ਤੇ ਮੈਨੂੰ ਦੂਸਰਾ ਟਰਾਈਸਾਈਕਲ ਮਿਲਿਆ ਸੀ ਤੇ ਉਹਦੇ ਤੇ ਚੱਲ ਜਾਂਦੇ। ਤੇ ਹੁਣ ਅਜੇਪਾਲ ਅੰਕਲ ਜੀ ਮਦਦ ਕੀਤੀ ਹੈ, ਉਹਨਾਂ ਦੇ ਕਰਕੇ ਮੈਨੂੰ ਇਹ ਸਾਈਕਲ ਮਿਲਿਆ ਅੱਜ। ਬਸ ਅਸੀਂ ਮੈਂ ਇਹੀ ਕਹਿਣਾ ਚਾਹੂੰਗੀ ਕਿ ਪੜ੍ਹ ਕੇ ਜਿਹੜੀ ਵੀ ਚੰਗੀ ਨੌਕਰੀ ਜਾਂ ਜੋਬ ਮੈਨੂੰ ਮਿਲੇਗੀ, ਉਹਦੇ ਕਰਕੇ ਮੈਂ ਆਪਣੇ ਘਰਦਿਆਂ ਦਾ ਨਾਮ ਰੋਸ਼ਨ ਕਰਾਂਗੀ। ਤੇ ਬਥੇਰੀਆਂ ਮੁਸ਼ਕਲਾਂ ਆਉਂਦੀਆਂ ਸੀ, ਪਰ ਮੈਂ ਤੇ ਮੇਰੀ ਭੈਣ ਹੈਂਡਲ ਕਰ ਲੈਂਦੇ।
ਜਿਹੜੀ ਹੁਣ ਆਉਣ ਵਾਲੀ ਨੌਜਵਾਨ ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ? ਜਿਹੜੇ ਕਈ ਲੋਕ ਪੜ੍ਹਦੇ ਨਹੀਂ ਹੈ ਬੱਚੇ, ਕੀ ਕਹਿਣਾ ਚਾਹੁੰਦੇ ਹੋ?
ਉਹਨਾਂ ਨੂੰ ਇਹੀ ਗੱਲ ਕਹਿਣਾ ਚਾਹੁੰਦੀ ਹਾਂ ਕਿ ਤੁਸੀਂ ਵੀ ਸਭ ਤੋਂ ਜ਼ਿਆਦਾ ਵੱਧ ਪੜ੍ਹ ਕੇ ਤੇ ਆਪਣੇ ਮਾਂ ਪਿਓ ਦਾ ਨਾਮ ਰੋਸ਼ਨ ਕਰੋ।
ਵੇਖ ਰਹੇ ਹੋ ਜਗਬਾਣੀ ਪੰਜਾਬ ਕੇਸਰੀ ਟੀਵੀ, ਮੈਂ ਹਰਜਿੰਦਰ ਸਿੰਘ ਗੁਰਾਇਆ। ਸਿਆਣੇ ਬਿਲਕੁਲ ਕਹਿੰਦੇ ਵੀ ਜੇਕਰ ਕੋਈ ਕੰਮ ਕਰਨ ਦੀ ਹਿੰਮਤ ਹੋਵੇ ਤਾਂ ਹਰ ਕੰਮ ਜਿਹੜਾ ਹਰ ਇਨਸਾਨ ਕਰ ਸਕਦਾ, ਪਰ ਹਿੰਮਤ ਜਿਹੜਾ ਹਾਰ ਗਿਆ ਉਹ ਫੇਰ ਵੀ ਨਹੀਂ ਕਰ ਸਕਦਾ। ਕੁਦਰਤ ਵੱਲੋਂ ਇੱਕ ਤੁਹਾਨੂੰ ਵਿਖਾ ਰਹੇ ਹਾਂ, ਕੁਦਰਤ ਵੱਲੋਂ ਇੱਕ ਆਪਾਂ ਮਾਰ ਵੱਲੋਂ ਉਸ ਲੜਕੀ ਦਾ ਜਿਹੜਾ ਇੱਕ ਸੰਘਰਸ਼ ਦਾ ਰਾਹ ਜਿਹੜਾ ਉਹ ਵੇਖਿਆ ਜਾ ਰਿਹਾ ਹੈ। ਐਸੀ ਆ ਲੜਕੀ ਨਾ ਤਾਂ ਬਿਲਕੁਲ ਤੁਰ ਫਿਰ ਸਕਦੀ ਆ, ਸਿਰਫ ਇੱਕ ਟਰਾਈਸਾਈਕਲ ਤੇ ਬੈਠ ਕੇ ਹੀ ਉੱਧਰ ਉੱਧਰ ਜਾ ਰਹੀ ਆ, ਪਰ ਅੱਜ ਵੀ ਜਿਹੜਾ ਆਪਣਾ ਸੰਘਰਸ਼ ਆ ਉਹ ਲੜਕੀ ਨੇ ਨਹੀਂ ਹਾਰਿਆ ਔਰ ਆਪਣੇ ਸੰਘਰਸ਼ ਨੂੰ ਜਿਹੜੀ ਆ ਆਪਣੀ ਉਮਰ ਦੇ ਹਿਸਾਬ ਨਾਲ ਅੱਜ ਵੀ ਜਿਹੜੀ ਆ ਗ੍ਰੈਜੂਏਸ਼ਨ ਵਿੱਚ ਆਪਣੀ ਪੜ੍ਹਾਈ ਨੂੰ ਜਿਹੜਾ ਲੈ ਕੇ ਪਹੁੰਚ ਗਈ ਹੈ। ਗੱਲ ਕੀਤੀ ਜਾਵੇ ਤਾਂ ਇਹ ਲੜਕੀ ਨੂੰ ਜਿਹੜਾ ਪਹਿਲਾਂ ਜਾਣਾ ਆਉਣਾ ਬਹੁਤ ਔਖਾ ਸੀ, ਪਰ ਚਲੋ ਸਮਾਜ ਸੇਵਕ ਜਥੇਬੰਦੀਆਂ ਵੱਲੋਂ ਜਿਹੜਾ ਇਹਨੂੰ ਸਾਈਕਲ ਮੁਹੱਈਆ ਕਰਾਇਆ ਗਿਆ, ਜਿੱਥੋਂ ਉਹਨੇ ਪਲੱਸ ਟੂ ਤੱਕ ਜਿਹੜੀ ਪੜ੍ਹਾਈ ਆ ਕੀਤੀ ਆ। ਪਲੱਸ ਟੂ ਦੀ ਪੜ੍ਹਾਈ ਤੋਂ ਬਾਅਦ ਅੱਜ ਵੀ ਜਿਹੜੀ ਫਸਟ ਈਅਰ ਵਿੱਚ ਐਡਮਿਸ਼ਨ ਲਈ ਆ। ਅਸੀਂ ਇਸ ਮੌਕੇ ਖੜੇ ਆ ਜੀ ਦਰਾਂਗਲਾ ਵਿਧਾਨ ਸਭਾ ਹਲਕਾ ਦੀਨਾਨਗਰ ਦੇ ਦਰਾਂਗਲਾ ਬਲਾਕ ਦੇ ਪਿੰਡ ਸ਼ਾਹਪੁਰ ਅਫਗਾਨਾ ਵਿਖੇ, ਜਿੱਥੇ ਇੱਕ ਲੜਕੀ ਅੱਜ ਵੀ ਆਪਣੀ ਜਿਹੜੀ ਹਿੰਮਤ ਨੂੰ ਬਿਲਕੁਲ ਨਹੀਂ ਹਾਰੀ, ਆਪਣੀ ਹਿੰਮਤ ਨੂੰ ਜਿਹੜਾ ਅੱਜ ਵੀ ਕਾਇਮ ਕਰਕੇ ਆਪਣੀ ਜ਼ਿੰਦਗੀ ਦੇ ਨਾਲ ਜਿਹੜਾ ਬਿਲਕੁਲ ਸੰਘਰਸ਼ ਕਰਕੇ ਅੱਜ ਵੀ ਆਪਣੇ ਬਿਲਕੁਲ ਜੋ ਉਸ ਲੜਕੀ ਦਾ ਇੱਕ ਪਹੁੰਚਣ ਦਾ ਬਿਲਕੁਲ ਫੈਸਲਾ ਹੈ ਵੀ ਇਹ ਫੈਸਲਾ ਕੀਤਾ ਹੈ ਵੀ ਮੈਂ ਪੜ੍ਹਾਈ ਜਿਹੜੀ ਕਰਨੀ ਕਰਨੀ ਆ, ਉਸ ਮੰਜ਼ਿਲ ਤੇ ਪਹੁੰਚਣ ਲਈ ਉਹ ਲਗਾਤਾਰ ਆਪਣਾ ਜਿਹੜੀ ਹਿੰਮਤ ਕਰ ਰਹੀ ਆ। ਇਸ ਮੌਕੇ ਮੈਂ ਮੌਜੂਦ ਸਨੇਹਾ ਔਰ ਇਹ ਲੜਕੀ ਜਿਹੜੀ ਚਾਰ ਭੈਣਾਂ ਨੇ ਔਰ ਇੱਕ ਭਰਾ ਵਾ, ਜਿਹੜੇ ਅੱਜ ਵੀ ਆਪਣਾ ਪਰਿਵਾਰ ਜਿਹੜਾ ਵਾ ਉਹਨਾਂ ਦੀ ਬਿਲਕੁਲ ਮਦਦ ਕਰ ਰਿਹਾ ਔਰ ਪਲੱਸ ਟੂ ਕਰਨ ਤੋਂ ਬਾਅਦ ਲੜਕੀ ਨੇ ਅੱਜ ਜਿਹੜੀ ਆ ਗ੍ਰੈਜੂਏਸ਼ਨ ਵਿੱਚ ਆਪਣੀ ਕਲਾਸ ਜਿਹੜੀ ਆ ਉੱਥੇ ਪਹੁੰਚ ਗਈ ਆ। ਇਸ ਦਾ ਇਹੋ ਹੀ ਉਮੀਦ ਆ ਕਿ ਮੈਂ ਲਗਾਤਾਰ ਪੜ੍ਹਦੀ ਜਾਵਾਂਗੀ, ਪੜ੍ਹ ਕੇ ਕਿਸੇ ਜਿਹੜਾ ਮੰਜ਼ਿਲ ਹਾਸਲ ਕਰ ਸਕਾਂਗੀ। ਮੇਰੇ ਨਾਲ ਇਸ ਮੌਕੇ ਲੜਕੀ ਮੌਜੂਦ ਆ, ਮੈਂ ਗੱਲ ਕਰਨ ਦੀ ਕੋਸ਼ਿਸ਼ ਕਰਦਾ ਕੀ ਕਹਿੰਦੇ ਨੇ, ਕੀ ਨਾਮ ਆ ਔਰ ਲੜਕੀ ਦੀ ਜਿਹੜੀ ਹਿੰਮਤ ਆ ਅੱਜ ਵੀ ਕੀ ਆ। ਬੇਟਾ, ਕੀ ਨਾਮ ਆਪਣਾ?
ਮੇਰਾ ਨਾਮ ਸੁਨੇਹਾ ਹੈ।
ਕਿਹੜੀ ਕਲਾਸ 'ਚ ਪੜ੍ਹਦੇ ਹੋ ਹੁਣ?
ਮੈਂ ਫਸਟ ਈਅਰ ਸੈਮ ਕਰ ਰਹੀ ਹਾਂ।
ਤੇ ਜਦੋਂ ਤੁਸੀਂ ਪਲੱਸ ਵਨ ਚਾਹੇ ਪਲੱਸ ਟੂ ਚਾਹੇ ਦਸ ਸੀ?
ਮੈਂ ਆਪਣੇ ਸਰਕਾਰੀ ਹਾਈ ਸਕੂਲ ਕੀਤੀਆਂ ਹੈ ਦੁਰਾਂਗਲੇ ਦੇ ਵਿੱਚ।
ਠੀਕ ਆ।
ਹਾਂਜੀ।
ਤੇ ਇਹ ਸ਼ੁਰੂ ਤੋਂ ਜਮਾਂਦਰੂ ਸੀ ਇਹ ਪ੍ਰੋਬਲਮ?
ਹਾਂਜੀ।
ਤੇ ਕਿੱਦਾਂ ਫਿਰ ਸਕੂਲ ਜਾਂਦੇ ਸੀ?
ਪਹਿਲਾਂ ਤਾਂ ਮੈਨੂੰ ਦੂਸਰਾ ਟਰਾਈਸਾਈਕਲ ਮਿਲਿਆ ਸੀ ਤੇ ਉਹਦੇ ਤੇ ਚੱਲ ਜਾਂਦੇ ਸੀ। ਤੇ ਹੁਣ ਅਜੇਪਾਲ ਅੰਕਲ ਜੀ ਮਦਦ ਕੀਤੀ ਹੈ, ਉਹਨਾਂ ਦੇ ਕਰਕੇ ਮੈਨੂੰ ਇਹ ਸਾਈਕਲ ਮਿਲਿਆ ਅੱਜ।
ਤੁਹਾਡਾ ਸ਼ੁਰੂ ਤੋਂ ਜਿਹੜਾ ਪੜ੍ਹਾਈ ਵਿੱਚ ਮਨ ਹੈ ਵੀ ਮੈਂ ਕਿਸੇ ਮੰਜ਼ਿਲ ਤੇ ਪਹੁੰਚਣਾ, ਕੀ ਬਣਨਾ ਵਾ ਪੜ੍ਹ ਕੇ? ਜਿਹੜਾ ਤੁਸੀਂ ਲਗਾਤਾਰ ਪੜ੍ਹਦੇ ਹੋ, ਕੀ ਉਮੀਦ ਆ ਵੀ ਮੈਂ ਇਹ ਬਣਾਂਗੀ? ਕੀ ਮੰਜ਼ਿਲ ਆ ਤੁਹਾਡੀ?
ਕੁਛ ਨਹੀਂ, ਬਸ ਅਸੀਂ ਮੈਂ ਇਹੀ ਕਹਿਣਾ ਚਾਹੂੰਗੀ ਕਿ ਪੜ੍ਹ ਕੇ ਜਿਹੜੀ ਵੀ ਚੰਗੀ ਨੌਕਰੀ ਜਾਂ ਜੋਬ ਮੈਨੂੰ ਮਿਲੇਗੀ, ਉਹਦੇ ਕਰਕੇ ਮੈਂ ਆਪਣੇ ਘਰਦਿਆਂ ਦਾ ਨਾਮ ਰੋਸ਼ਨ ਕਰਾਂਗੀ।
ਤੇ ਜਦੋਂ ਪਹਿਲਾਂ ਜਾਂਦੇ ਰਹੇ ਉਦੋਂ ਮੁਸ਼ਕਲ ਨਹੀਂ ਹੁੰਦੀ ਸੀ ਸਕੂਲ 'ਚ ਪੜ੍ਹਨ ਜਾਂਦਾ, ਨਾਲ ਕੋਈ ਛੱਡਣ ਜਾਂਦੇ ਰਹੇ? ਜਿੱਦਾਂ ਤੁਹਾਡੀਆਂ ਸਿਸਟਰਾਂ ਨੇ, ਵੱਡੀਆਂ ਨੇ ਤੁਹਾਡੇ ਕੋਲ, ਛੋਟੀਆਂ ਨੇ?
ਨਹੀਂ, ਵੱਡੀ ਮੈਂ ਹੀ ਹਾਂ, ਸਾਰੀਆਂ ਮੇਰੇ ਨਾਲ ਛੋਟੀਆਂ ਸਿਸਟਰਾਂ, ਤੇ ਮੇਰੀ ਸਿਸਟਰ ਮੇਰੇ ਨਾਲ ਪੜ੍ਹਦੀ ਰਹੀ ਹੈ ਤੇ ਉਹਦੇ ਨਾਲ ਹੀ ਚੱਲ ਜਾਂਦੀ ਰਹੀ ਹਾਂ।
ਅੱਛਾ। ਸਕੂਲ?
ਹਾਂਜੀ।
ਤੇ ਸਕੂਲ ਜਾ ਕੇ ਤਾਂ ਨਹੀਂ ਕੋਈ ਮੁਸ਼ਕਲ ਆਉਂਦੀ ਰਹੀ?
ਮੈਂ ਸਕੂਲ ਜਾ ਕੇ ਵੀ ਬਥੇਰੀਆਂ ਮੁਸ਼ਕਲਾਂ ਆਉਂਦੀਆਂ ਸੀ, ਪਰ ਮੈਂ ਤੇ ਮੇਰੀ ਭੈਣ ਹੈਂਡਲ ਕਰ ਲੈਂਦੇ।
ਠੀਕ ਆ। ਤੇ ਸਕੂਲ ਜਦੋਂ ਪੜ੍ਹਦੇ ਸੀ ਫਿਰ ਪੂਰਾ ਟਾਈਮ ਲਾਉਂਦੇ ਸੀ ਕਿ ਜਲਦੀ ਆ ਜਾਂਦੇ ਸੀ?
ਨਹੀਂ, ਪੂਰਾ ਟਾਈਮ ਜਦੋਂ ਤੱਕ ਛੁੱਟੀ ਨਹੀਂ ਹੁੰਦੀ ਉਦੋਂ ਤੱਕ ਰਹਿੰਦੇ ਸੀ।
ਠੀਕ ਆ। ਤੇ ਹੁਣ ਜਿਹੜਾ ਕਿਹੜੀ ਕਲਾਸ 'ਚ ਤੁਸੀਂ ਐਡਮਿਸ਼ਨ ਲੈ ਲਈ ਹੈ?
ਮੈਂ ਗ੍ਰੈਜੂਏਸ਼ਨ ਕਰ ਰਹੀ ਹਾਂ ਬਾਬਾ ਸ਼੍ਰੀ ਚੰਦ ਖਾਲਸਾ ਕਾਲਜ।
ਕਿੱਥੇ? ਠੀਕ ਆ। ਤੇ ਕਿਵੇਂ ਦਾ ਲੱਗਦਾ ਪੜ੍ਹਾਈ ਦਾ ਜਿਹੜਾ ਮਨ ਹੁਣ ਵੀ ਪੜ੍ਹਨ ਨੂੰ ਜੀ ਕਰਦਾ ਵੀ ਮੈਂ ਅੱਗੇ ਪੜ੍ਹੀ ਜਾਵਾਂ, ਲਗਾਤਾਰ ਪੜ੍ਹੀ ਜਾਵਾਂ?
ਹਾਂਜੀ, ਇਹ ਹੈ ਕਿ ਪੜ੍ਹਨ ਦੇ ਨਾਲ ਨਾਲ ਕੋਈ ਜੋ ਜੋਬ ਵਗੈਰਾ ਵੀ ਮਿਲ ਜਾਂਦੀ ਤੇ ਦੋਨੇ ਚੀਜ਼ਾਂ ਨਾਲ ਹੀ ਹੋ ਜਾਂਦੀਆਂ।
ਹੋਰ ਕੀ ਸ਼ੌਂਕ ਆ?
ਹੋਰ ਪੇਂਟਿੰਗ ਸ਼ੌਂਕ ਹੈ ਬਹੁਤ।
ਪੇਂਟਿੰਗ ਕਰਦੇ ਹੋ?
ਹਾਂਜੀ।
ਕੀ ਕੀ ਬਣਾਇਆ ਹੁਣ ਤੱਕ?
ਪੇਂਟਿੰਗ 'ਚ ਬਾਬਾ ਸ਼੍ਰੀ ਚੰਦ ਜੀ ਦੀ ਇੱਕ ਤਸਵੀਰ ਬਣਾਈ ਤੇ ਇੱਕ ਮਾਤਾ ਦੀ ਬਣਾਈ ਸੀ ਤੇ ਸ਼ਿਵ ਭਗਵਾਨ ਦੀ ਬਣਾਈ ਸੀ, ਬਬਲਾ ਬਣਾਈ ਸੀ।
ਠੀਕ ਹੈ। ਅੱਛਾ ਜੀ। ਅੱਛਾ ਜੀ। ਪੇਂਟਿੰਗ ਦਾ ਸ਼ੌਂਕ ਆ, ਲਗਾਤਾਰ ਪੇਂਟਿੰਗ ਕਰੀ ਜਾਂਦੇ ਹੋ?
ਹਾਂਜੀ।
ਕਾਫੀ ਵਧੀਆ ਬਣਾ ਲੈਂਦੇ ਹੋ ਪੇਂਟਿੰਗ?
ਹਾਂਜੀ। ਹਾਂਜੀ।
ਤੇ ਪੜ੍ਹਾਈ ਜਦੋਂ ਕਰਦੇ ਹੋ ਉਦੋਂ ਜਿਹੜਾ ਪੜ੍ਹਾਈ ਵਿੱਚ ਕੋਈ ਹੁਣ ਮੁਸ਼ਕਲ ਤੇ ਨਹੀਂ ਆ ਰਹੀ?
ਹੁਣ ਮੁਸ਼ਕਲਾਂ ਤੇ ਨਹੀਂ ਆ ਰਹੀਆਂ, ਪਰ ਤਵੀ ਆ ਜਦੋਂ ਇਕੱਲੇ ਕਿਸੇ ਵੇਲੇ ਜਾਈਦਾ ਹੈ ਤੇ ਡਰ ਤਾਂ ਲੱਗਦਾ ਹੀ ਹੈ।
ਅੱਛਾ ਜੀ।
ਹਾਂਜੀ।
ਕਿੱਦਾਂ ਦਾ ਡਰ ਲੱਗਦਾ ਜਦੋਂ ਰਸਤੇ 'ਚ?
ਬਸ ਆਹੀ ਹੈ ਕਿ ਇਕੱਲੇ ਸੜਕ 'ਤੇ ਜਾਣ ਡਏ ਹਾਂ, ਜਿਸ ਤਰ੍ਹਾਂ ਕਿ ਕੋਈ ਤੇਰੇ ਮੁਸ਼ਕਲਾਂ ਆ ਜਾਂਦੀ ਸੜਕ ਦੇ ਵਿੱਚ।
ਠੀਕ ਆ। ਤੇ ਹੁਣ ਸਰਕਾਰ ਕੋ ਕੀ ਮੰਗ ਕਰਦੇ ਹੋ, ਪ੍ਰਸ਼ਾਸਨ ਕੋ ਕੀ ਮੰਗ ਕਰਦੇ ਹੋ ਵੀ ਕਿੱਦਾਂ ਦੀ ਕੋਈ ਮਦਦ ਕੀਤੀ ਜਾਵੇ, ਕਿਉਂਕਿ ਹੜ੍ਹ ਵੀ ਆਏ ਆ, ਹੜ੍ਹ ਕਰਕੇ ਕਹਿੰਦੇ ਤੁਹਾਡਾ ਘਰ ਵੀ ਜਿਹੜਾ ਟੁੱਟ ਗਿਆ ਸੀ।
ਹਾਂਜੀ, ਮੇਰੇ ਚਾਚਾ ਜੀ ਦਾ ਘਰ, ਉਹ ਉਹਨਾਂ ਦੀ ਸਾਰੀ ਛੱਤ ਡਿੱਗ ਗਈ, ਸਾਰਾ ਕਮਰਾ ਢੱਠ ਗਿਆ ਉਹਨਾਂ ਦੀ ਵੀ ਮਦਦ ਕੀਤੀ ਜਾਏ ਤੇ ਸਾਡੀ ਫਲੈਸ਼ ਦੀ ਵੀ ਮਦਦ ਕੀਤੀ ਜਾਏ।
ਘਰ 'ਚ ਫਲੈਸ਼ ਨਹੀਂ ਬਣੀ ਦੀ ਅਜੇ?
ਨਹੀਂ।
ਅੱਛਾ, ਘਰ 'ਚ ਫਲੈਸ਼ ਨਹੀਂ ਆ।
ਹਾਂਜੀ।
ਤੇ ਇਹ ਜਿੱਦਾਂ ਹੁਣ ਹੜ੍ਹ ਦੇ ਵਿੱਚ ਆ, ਹੜ੍ਹ ਦੇ ਵਿੱਚ ਫਿਰ ਹੋਰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ, ਘਰ ਪਾਣੀ ਤੇ ਨਹੀਂ ਆਇਆ?
ਘਰ ਪਾਣੀ ਤਾਂ ਬਥੇਰਾ ਹੈ, ਲੱਖ ਲੱਖ ਪਾਣੀ ਆਇਆ ਸੀ ਸਾਡੇ ਘਰ।
ਅੱਛਾ, ਫਿਰ ਕਿੱਥੇ ਰਹੇ?
ਅਸੀਂ ਆਪਣੇ ਕ- ਅਹ ਕੋਠੇ ਤੇ ਰਹੇ ਸੀ।
ਅੱਛਾ।
ਹਾਂਜੀ।
ਤੇ ਪੇਂਟਿੰਗ ਵੀ ਕਰਦੇ ਹੋ, ਬਹੁਤ ਵਧੀਆ ਕੀਤੀ ਹੋਈ, ਕੋਈ ਸਿੰਦਰੀ ਬਣਾਈ, ਬਾਬੇ ਸ੍ਰੀ ਚੰਦ ਜੀ ਦੀ ਫੋਟੋ ਬਣਾਈ ਹੈ, ਵਿਖਾਓਗੇ ਮੈਨੂੰ?
ਹਾਂਜੀ। ਹਾਂਜੀ।
ਮੈਂ ਕੈਮਰਾਮੈਨ ਨੂੰ ਕਹਿੰਦਾ ਪਹਿਲਾਂ ਵਿਖਾਈ ਜਾਏ ਬਾਬਾ ਸ੍ਰੀ ਚੰਦ ਜੀ ਦੀ। ਇਹ ਜਿਹੜੀ ਹੈ ਬਿਲਕੁਲ ਵਧੀਆ ਤਸਵੀਰ ਬਣਾਈ ਹੋਈ ਹੈ। ਪੇਂਟਿੰਗ ਦੇਖੋ ਕਿੰਨੀ ਵਧੀਆ, ਕਿਉਂਕਿ ਕਾਫੀ ਜਗ੍ਹਾ ਮਸ਼ਹੂਰ ਆ ਸਾਡੇ ਗੁਰਦਾਸਪੁਰ ਜ਼ਿਲ੍ਹੇ 'ਚ, ਗੁਰਦੁਆਰਾ ਟਾਹਲੀ ਸਾਹਿਬ ਪੈਂਦਾ, ਉੱਥੇ ਬਾਬਾ ਸ੍ਰੀ ਚੰਦ ਜੀ ਦੀ ਜਿਹੜੀ ਆ ਉਹਨਾਂ ਵੱਲੋਂ ਆਪਣੇ ਜਿਹੜੇ ਕੁਝ ਸਮਾਂ ਉੱਥੇ ਰਹਿ ਕੇ ਜਿਹੜੀ ਆ ਭਗਤੀ ਕੀਤੀ ਗਈ ਸੀ। ਉਹ ਲੜਕੀ ਵੱਲੋਂ ਵੇਖੋ ਕਿੰਨੀ ਵਧੀਆ ਇੱਕ ਬਿਲਕੁਲ ਤਸਵੀਰ ਬਣਾਈ ਗਈ ਹੈ। ਮੈਂ ਥੋੜਾ ਪਿੱਛੇ ਵਿਖਾਨਾ, ਪਿੱਛੇ ਤਸਵੀਰ ਵਿਖਾਈ ਜਾਏ, ਦੇਖੋ ਕਿੰਨੀ ਵਧੀਆ ਬਣਾਈ ਗਈ ਹੈ। ਕੁਦਰਤ ਵੱਲੋਂ ਭਾਵੇਂ ਉਸ ਲੜਕੀ ਨੂੰ ਜਿਹੜੀ ਅੱਜ ਵੀ ਕਈ ਮੁਸ਼ਕਲਾਂ ਦਾ ਸਾਹਮਣਾ ਦਿੱਤਾ ਗਿਆ, ਪਰ ਉਹ ਅੱਜ ਵੀ ਹਿੰਮਤ ਨਹੀਂ ਹਾਰਦੀ। ਜਿਹੜੀ ਹੁਣ ਆਉਣ ਵਾਲੀ ਨੌਜਵਾਨ ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ? ਜਿਹੜੇ ਕਈ ਲੋਕ ਪੜ੍ਹਦੇ ਨਹੀਂ ਹੈ ਬੱਚੇ, ਕੀ ਕਹਿਣਾ ਚਾਹੁੰਦੇ ਹੋ?
ਉਹਨਾਂ ਨੂੰ ਇਹੀ ਗੱਲ ਕਹਿਣਾ ਚਾਹੁੰਦੀ ਹਾਂ ਕਿ ਤੁਸੀਂ ਵੀ ਸਭ ਤੋਂ ਜ਼ਿਆਦਾ ਵੱਧ ਪੜ੍ਹ ਕੇ ਤੇ ਆਪਣੇ ਮਾਂ ਪਿਓ ਦਾ ਨਾਮ ਰੋਸ਼ਨ ਕਰੋ ਤੇ ਜਿਹੜੇ ਨਸ਼ੇ ਨੁਸ਼ਿਆਂ ਵਿੱਚ ਲੋਕੀ ਪਏ ਦੇ ਆ, ਨਸ਼ੇ ਨੁਸ਼ਾ ਘਟਾਓ। ਹਾਂਜੀ।
ਠੀਕ ਆ। ਤੇ ਹੋਰ ਕੋਈ ਮੰਗ ਕਰਦੇ ਹੋ ਸਰਕਾਰ ਕੋਲੋਂ ਜਾਂ ਪ੍ਰਸ਼ਾਸਨ ਕੋਲੋਂ ਕਿਸੇ ਤਰ੍ਹਾਂ ਦੀ ਕੋਈ?
ਹੋਰ ਬਸ ਆਹੀ, ਮੇਰੀ ਭੈਣ ਦੀ ਸ਼ਾਦੀ ਹੈ, ਕੋਈ ਲੋੜਮੰਦ ਮਦਦ ਕਰਨਾ ਚਾਹੇ ਤੇ ਮਦਦ ਕਰ ਸਕਦਾ ਹੈ।
ਠੀਕ ਆ। ਤੇ ਪਾਪਾ ਕੀ ਕਰਦੇ ਆ?
ਪਾਪਾ ਫਰਨੀਚਰ ਦਾ ਕੰਮ ਕਰਦੇ ਉਸ ਤਰ੍ਹਾਂ ਤੇ, ਪਰ ਉਹ ਬਿਮਾਰ ਰਹਿੰਦੇ ਆ ਹੁਣ ਕੰਮ ਤੋਂ ਕਈ ਸਾਲ ਦੋ ਸਾਲ ਹੋਇਆ ਕੰਮ ਤੇ ਨਹੀਂ ਗਏ ਉਹ।
ਠੀਕ ਆ।
ਹਾਂਜੀ।
ਤੇ ਹੁਣ ਪੜ੍ਹਾਈ ਜਿਹੜੀ ਆ ਲਗਾਤਾਰ ਅੱਗੇ ਕਿੱਥੋਂ ਤੱਕ ਪੜੋਗੇ, ਕੀ ਆ ਕਿਹੜੀ ਮੰਜ਼ਿਲ ਤੱਕ ਪਹੁੰਚਣਾ ਵਾ?
ਮੈਂ ਬਸ ਬੀਏ ਕਰਕੇ ਅੱਗੇ ਕੋਈ ਜੋਬ ਦੇਖਣੀ।
ਅੱਛਾ ਜੀ, ਚਲੋ ਇਹ ਸੀ ਮੇਰੇ ਨਾਲ ਲੜਕੀ।
ਹਾਂਜੀ।
ਦੇਖੋ ਲੜਕੀ ਦੀ ਇੱਕ ਹਿੰਮਤ ਵੇਖੀ ਜਾਏ ਤਾਂ ਲੜਕੀ ਦੀ ਅੱਜ ਵੀ ਹਿੰਮਤ ਜਿਹੜੀ ਆ ਉਹ ਬਿਲਕੁਲ ਆ, ਜਿਹੜੀ ਆਪਣੀ ਪੜ੍ਹਾਈ ਕਰਕੇ ਮੈਂ ਸਰਕਾਰੀ ਨੌਕਰੀ ਜਿਹੜੀ ਆ ਪ੍ਰਾਪਤ ਕਰਨੀ ਕਰਨੀ ਆ। ਆਪਾਂ ਵੀ ਇਹੋ ਕਹਿੰਦੇ ਆ, ਹਰ ਸਮਾਜ ਸੇਵਕ, ਹਰ ਜਥੇਬੰਦੀ ਨੂੰ ਆਪਾਂ ਅਪੀਲ ਕਰਨੇ, ਕਿਉਂਕਿ ਹੜ੍ਹ ਦੀ ਮਾਰ ਹੇਠਾਂ ਜਿਹੜੇ ਇਹ ਪਿੰਡ ਵੀ ਆਏ ਹੋਏ ਸੀ, ਇਹ ਲੋਕਾਂ ਦਾ ਵੀ ਕਾਫੀ ਜ਼ਿਆਦਾ ਨੁਕਸਾਨ ਹੋਇਆ। ਭਾਵੇਂ ਕਿ ਇਸ ਪਿੰਡਾਂ ਦੇ ਅੰਦਰ ਕੁਝ ਘਰ ਜਿਹੜੇ ਆ ਗਲੋਬਲ ਸਿੱਖ ਵੱਲੋਂ ਜਿਹੜੇ ਬਣਾਏ ਜਾ ਰਹੇ ਆ, ਪਰ ਫਿਰ ਵੀ ਜਿਹੜੇ ਲੋਕ ਆ ਕੁਝ ਅੱਜ ਵੀ ਜਿਹੜੇ ਲੋਕ ਆਪਣੇ ਘਰਾਂ ਤੋਂ ਬੇਕਾਰ ਹੋ ਕੇ ਜਿਹੜੇ ਛੱਤਾਂ ਉੱਪਰ ਰਹਿ ਰਹੇ ਨੇ, ਲੋਕਾਂ ਨੂੰ ਰਹਿਣ ਲਈ ਜਗ੍ਹਾ ਨਹੀਂ ਮਿਲ ਰਹੀ, ਲੋਕਾਂ ਨੂੰ ਘਰੋਂ ਬੇਕਾਰ ਹੋਣਾ ਪਿਆ। ਪਾ ਪਰ ਜੋ ਕੁਝ ਸਮਾਜ ਸੇਵਕ ਜਥੇਬੰਦੀਆਂ ਨੇ ਇਸ ਲੜਕੀ ਦੀ ਜਿਹੜੀ ਅੱਜ ਵੀ ਉਹਨਾਂ ਇਹੋ ਗੱਲ ਕਹੀ ਆ, ਲੜਕੀ ਇਹਨਾਂ ਨੂੰ ਜਿਹੜੀ ਮੇਨ ਪ੍ਰੋਬਲਮ ਆ ਰਹੀ ਆ ਉਹਨਾਂ ਦੇ ਘਰ ਵਿੱਚ ਜਿਹੜੀ ਆ ਟਾਇਲਟ ਨਾ ਹੋਣ ਕਰਕੇ ਜਿਹੜੀ ਅੱਜ ਵੀ ਉਹਨੂੰ ਫਲੈਸ਼ ਦੀ ਜਿਹੜੀ ਸਮੱਸਿਆ ਜ਼ਰੂਰ ਆ, ਉਹਨਾਂ ਨੂੰ ਫਲੈਸ਼ ਜਿਹੜੀ ਉਹਨਾਂ ਦੇ ਘਰ 'ਚ ਜੇ ਕੋਈ ਬਣਾਉਣਾ ਚਾਹੁੰਦਾ ਕੋਈ ਸਮਾਜ ਸੇਵਕ ਜਥੇਬੰਦੀਆਂ ਤਾਂ ਉਹ ਬਣਾ ਕੇ ਉਹਨਾਂ ਨੂੰ ਦੇ ਸਕਦੀਆਂ ਨੇ। ਹੋਰ ਵੀ ਉਹਨੇ ਇਹੋ ਮੰਗ ਕੀਤੀ ਆ ਵੀ ਜਿਹੜੀ ਮੇਰੀ ਸਿਸਟਰ ਦੀ ਇੱਕ ਸ਼ਾਦੀ ਆ, ਜੇ ਕਿਸੇ ਨੇ ਕੋਈ ਵੀ ਮਦਦ ਕਰਨੀ ਹੋਵੇ ਤਾਂ ਉਹ ਕਰ ਸਕਦੇ ਨੇ। ਇਸ ਮੌਕੇ ਮੈਂ ਤਾਂ ਕੁਝ ਪਿੰਡ ਦੇ ਲੋਕ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਨੇ ਆ, ਕੀ ਕਹਿੰਦੇ ਨੇ। ਹਾਂਜੀ ਭਾਜੀ, ਕੀ ਨਾਂ ਆਪਣਾ ਜੀ?
ਮੈਂ ਹਰਪਾਲ ਸਿੰਘ ਜੀ।
ਤੇ ਭਾਜੀ ਕਿਵੇਂ ਇਹ ਲੜਕੀ ਦਾ ਤੁਸੀਂ ਦੇਖਦੇ ਹੋ, ਕਾਫੀ ਸੰਘਰਸ਼ ਜਿਹੜਾ ਨਹੀਂ ਹਾਰੀ ਲੜਕੀ?
ਹਾਂਜੀ ਹਾਂਜੀ ਬਿਲਕੁਲ ਜੀ, ਇਹ ਪੜ੍ਹਾਈ 'ਚ ਬਹੁਤ ਹੁਸ਼ਿਆਰ ਹੈ ਜੀ।
ਹਾਂਜੀ, ਬਾਕੀ ਹਿੰਮਤ ਨਹੀਂ ਹਾਰਦੀ। ਪਹਿਲਾਂ ਚਲੋ ਛੋਟੇ ਸਾਈਕਲ ਤੇ ਜਾਂਦੀ ਸੀ, ਫਿਰ ਕੁਝ ਜਥੇਬੰਦੀਆਂ ਨੇ ਇਹਨਾਂ ਨੂੰ ਸਾਈਕਲ ਦਵਾਇਆ। ਹੁਣ ਆਪਣਾ ਹਿੰਮਤ ਨਹੀਂ ਹਾਰਦੀ, ਆਪਣਾ ਐਡੀ ਦੂਰ ਤਿੰਨ ਚਾਰ ਤਿੰਨ ਸਾਢੇ ਤਿੰਨ ਕਿਲੋਮੀਟਰ ਦਾ ਆਪਣਾ ਜਾਂਦੀ ਹੈ ਜੀ ਕਾਲਜ, ਉੱਥੇ ਪੜ੍ਹਦੀ।
ਸਾਈਕਲ ਤੇ ਜਾਂਦੀ ਹੈ।
ਹਾਂਜੀ, ਸਾਈਕਲ ਤੇ ਜਾਂਦੀ ਹੈ। ਚਲੋ ਤਾਂ ਕਹਿੰਦੀ ਵੀ ਡਰਦੀ ਤਾਂ ਵੀ ਕੋਈ ਦੁਰਘਟਨਾ ਨਾ ਹੋ ਜਾਵੇ ਨਾ, ਕੋਈ ਡਰਦਾ ਵੀ ਉਹ ਚੱਕਰ 'ਚ ਦੱਸਦੀ ਵੀ ਮੈਨੂੰ ਥੋੜ੍ਹਾ ਡਰ ਲੱਗਦਾ।
ਇਹ ਸਨ ਪਿੰਡ ਦੇ ਲੋਕ ਜਿਨ੍ਹਾਂ ਵੱਲੋਂ ਇਹੋ ਦੱਸਿਆ ਜਾ ਰਿਹਾ ਵੀ ਲੜਕੀ ਜਿਹੜੇ ਕਾਫੀ ਆਪਣੀ ਪੜ੍ਹਾਈ ਵਿੱਚ ਸ਼ੁਰੂ ਤੋਂ ਜਿਹੜੀ ਹੁਸ਼ਿਆਰ ਸੀ ਔਰ ਸ਼ੁਰੂ ਤੋਂ ਵੀ ਮਿਹਨਤ ਜਿਹੜੀ ਲਗਾਤਾਰ ਕਰ ਰਹੀ ਸੀ। ਔਰ ਆਪਾਂ ਵੀ ਇਹੋ ਹੀ ਮੰਗ ਕਰਨੇ ਆ ਜੋ ਵੀ ਸਮਾਜ ਸੇਵਕ ਜਥੇਬੰਦੀਆਂ ਨੇ ਵੀ ਇਹਨਾਂ ਦੀ ਜਿਹੜੀ ਮਦਦ ਆ ਵੱਧ ਚੜ੍ਹ ਕੇ ਕੀਤੀ ਜਾਵੇ, ਕਿਉਂਕਿ ਲੋੜਵੰਦ ਨੂੰ ਜੇਕਰ ਮਿਲ ਜੇ ਤਾਂ ਉਸ ਤੋਂ ਵੱਡਾ ਜਿਹੜਾ ਪੁੰਨ ਕੋਈ ਨਹੀਂ ਹੁੰਦਾ। ਲੋੜਵੰਦ ਨੂੰ ਹਮੇਸ਼ਾ ਜਿਹੜਾ ਵਾ ਜਦੋਂ ਤੱਕ ਕੋਈ ਚੀਜ਼ ਕੋਈ ਵੀ ਜਿਹੜੀ ਹੈ ਲੋੜ ਅਨੁਸਾਰ ਮਿਲ ਜੇ ਤਾਂ ਉਹ ਸਭ ਤੋਂ ਵੱਡਾ ਪੁੰਨ ਮੰਨਿਆ ਜਾਂਦਾ। ਕੈਮਰਾਮੈਨ ਵਰਿੰਦਰ ਠਾਕਰ ਦੇ ਨਾਲ ਹਰਜਿੰਦਰ ਸਿੰਘ ਗੁਰਾਇਆ, ਜਗਬਾਣੀ ਪੰਜਾਬ ਕੇਸਰੀ ਟੀਵੀ, ਦੀਨਾਨਗਰ, ਗੁਰਦਾਸਪੁਰ।